ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਉਹ ਜਿਹੜਾ ਨਗਰ ਹੁੰਦਾ ਹੈ, ਬੜਾ ਜ਼ਿਆਦਾ ਚਹਿਲ ਪਹਿਲ ਵਾਲਾ ਹੁੰਦਾ ਹੈ। ਉਸੇ ਨਗਰ ਦੇ ਚੁਰਸਤੇ ਦੇ ਉੱਤੇ ਇੱਕ ਪਿੱਪਲ ਦਾ ਬੜਾ ਵੱਡਾ ਰੁੱਖ ਹੁੰਦਾ ਹੈ। ਉਹਦੇ ਆਸੇ-ਪਾਸੇ ਬੜਾ ਵੱਡਾ ਚਬੂਤਰਾ ਬਣਿਆ ਹੁੰਦਾ ਸੀ। ਕਹਿੰਦੇ ਉਹ ਚਬੂਤਰੇ ਦੇ ਥੱਲੇ ਉਹ ਮਨੁੱਖ ਬੈਠ ਕੇ ਰੋਜ਼ ਜੁੱਤੀਆਂ ਗੰਢਿਆ ਕਰਦਾ ਸੀ। ਹੁਣ ਉਹ ਰਾਹ ਤੋਂ ਹਰ ਰਾਹਗੀਰ ਉੱਥੋਂ ਲੰਘਿਆ ਕਰਦਾ ਸੀ। ਜਦੋਂ ਲੰਘਣਾ ਤਾਂ ਉਹ ਮਨੁੱਖ ਨੇ ਉਸਦੇ ਥੱਲੇ ਬੈਠੇ ਹੋਣਾ। ਰਾਹਗੀਰਾਂ ਨੇ ਆਉਣਾ ਤੇ ਆਪਣੀ ਜੁੱਤੀ ਉਸ ਤੋਂ ਗੰਢਵਾ ਕੇ ਅੱਗੇ ਚੱਲਦੇ ਬਣਨਾ। ਉਹ ਮਨੁੱਖ ਨੇ ਘਰੋਂ ਰੋਜ਼ ਦੋ ਪ੍ਰਸ਼ਾਦੇ ਲੈ ਕੇ ਆਇਆ ਕਰਨੇ। ਕਹਿੰਦੇ ਜਿੰਨਾ ਉਹ ਕਮਾਉਂਦਾ ਸੀ, ਉਹਦੇ ਨਾਲ ਮਸਾਂ ਰੋਟੀ ਟੁੱਕ ਉਹਦਾ ਹੁੰਦਾ ਸੀ। ਉਹ ਵੀ ਚੰਗੀ ਤਰ੍ਹਾਂ ਨਹੀਂ ਸੀ ਮਿਲ ਪਾਉਂਦਾ। ਕਹਿੰਦੇ ਘਰੋਂ ਦੋ ਪ੍ਰਸ਼ਾਦੇ ਲੈ ਕੇ ਆਇਆ ਕਰਦਾ ਤੇ ਉਹਨੇ ਜਦੋਂ ਦੁਪਹਿਰ ਦਾ ਸਮਾਂ ਹੋਇਆ ਕਰਨਾ, ਪਾਣੀ ਦਾ ਗਲਾਸ ਲਿਆ ਕਰਨਾ ਤੇ ਰੋਟੀ ਡੋਬ ਕੇ ਖਾ ਲਿਆ ਕਰਨੀ। ਉਹਨੇ ਉਹ ਪ੍ਰਸ਼ਾਦੇ ਦੇ ਵਿੱਚੋਂ ਕੁਝ ਹਿੱਸਾ ਤੋੜ ਕੇ ਉਹ ਚਬੂਤਰੇ ਦੇ ਉੱਤੇ ਬੜੇ ਸਾਰੇ ਪੰਛੀਆਂ ਦੇ ਆਲ੍ਹਣੇ ਸਨ, ਉਹ ਰੁੱਖ ਉੱਤੇ, ਉਹ ਚਬੂਤਰੇ ਦੇ ਉੱਤੇ ਛੋਟੀਆਂ-ਛੋਟੀਆਂ ਗਰਾਈਆਂ ਕਰਕੇ ਉਹਨੇ ਸੁੱਟ ਦਿਆ ਕਰਨਾ। ਕਹਿੰਦੇ ਐਵੇਂ ਹੌਲੀ-ਹੌਲੀ ਸਮਾਂ ਜਿਹੜਾ ਉਹ ਬੀਤਦਾ ਗਿਆ। ਕਹਿੰਦੇ ਇੱਕ ਦਿਨ ਉੱਥੋਂ ਇੱਕ ਸੰਤ ਫਕੀਰ ਲੰਘਦੇ ਪਏ ਸਨ। ਕਹਿੰਦੇ ਹੱਥ ਦੇ ਵਿੱਚ ਉਹਨਾਂ ਦੇ ਜੁੱਤੀ ਫੜੀ ਹੋਈ ਸੀ ਤੇ ਉਹਨਾਂ ਇਹਦੇ ਕੋਲ ਤੁਰ ਕੇ ਉਹ ਆਉਂਦੇ ਹਨ। ਇੱਧਰੋਂ ਇਹ ਰੋਟੀ ਦਾ ਡੱਬਾ ਖੋਲ੍ਹ ਕੇ ਰੋਟੀ ਖਾਣ ਲੱਗਦਾ ਹੈ। ਸੰਤ ਫਕੀਰ ਕਹਿੰਦੇ ਕਿ ਕੋਈ ਨਾ, ਤੁਸੀਂ ਪ੍ਰਸ਼ਾਦਾ ਛਕ ਲਓ, ਉਸ ਤੋਂ ਬਾਅਦ ਮੇਰੀ ਜੁੱਤੀ ਗੰਢ ਦਿਓ, ਇਹਦਾ ਇੰਨਾ ਜ਼ਰੂਰੀ ਕੰਮ ਨਹੀਂ, ਪ੍ਰਸ਼ਾਦਾ ਛਕੋ ਪਹਿਲਾਂ ਤੁਸੀਂ। ਉਹ ਕੀ ਕਰਦਾ ਹੈ ਕਿ ਆਪਣਾ ਡੱਬਾ ਖੋਲ੍ਹਦਾ ਹੈ। ਡੱਬਾ ਖੋਲ੍ਹ ਕੇ ਵਿੱਚੋਂ ਦੋ ਪ੍ਰਸ਼ਾਦੇ ਕੱਢਦਾ ਹੈ ਤੇ ਕੋਲ ਪਾਣੀ ਦਾ ਗਲਾਸ ਰੱਖਦਾ ਹੈ। ਪ੍ਰਸ਼ਾਦਾ ਖਾਂਦੇ ਖਾਂਦੇ ਉਹ ਕੁਝ ਗਰਾਈਆਂ ਆਸੇ-ਪਾਸੇ ਚਬੂਤਰੇ ਦੇ ਉੱਤੇ ਸੱਟੀ ਜਾਂਦਾ ਹੈ। ਚਿੜੀਆਂ, ਜਨੌਰ ਜਿਹੜੇ ਸਨ, ਉਹ ਕੋਇਲਾਂ, ਉਹ ਵੱਖ-ਵੱਖ ਜਾਨਵਰ ਸਨ, ਆਪਣਾ ਉਹ ਜਿਹੜਾ ਚੋਗਾ ਸੀ ਉਹ ਚੁਗ ਲੈਂਦੇ ਸੀ। ਉਹ ਬੁਰਕੀਆਂ ਪਾਈਆਂ ਸੀ, ਉਹ ਚੁੱਕ ਕੇ ਖਾਈ ਜਾਂਦੇ ਨੇ। ਇਹਨਾਂ ਪ੍ਰਸ਼ਾਦਾ ਖਾਣ ਤੋਂ ਬਾਅਦ, ਪਾਣੀ ਪੀਣ ਤੋਂ ਬਾਅਦ ਦੋਵੇਂ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ। ਕਹਿੰਦੇ ਸੰਤ ਫਕੀਰ ਜੀ, ਤੁਹਾਡੀ ਜੁੱਤੀ ਤੋਂ ਹੁਣ ਮੈਂ ਗੰਢ ਦਿੰਦਾ ਹਾਂ। ਸੰਤ ਫਕੀਰ ਕਹਿੰਦੇ ਕਿ ਦੇਖ ਭਰਾਵਾ, ਮੈਨੂੰ ਤੇਰੀ ਇੱਕ ਗੱਲ ਬੜੀ ਚੰਗੀ ਲੱਗੀ ਹੈ। ਇੱਕ ਤਾਂ ਤੂੰ ਪ੍ਰਸ਼ਾਦਾ ਖਾਂਦੇ ਹੋਏ ਦੂਜਿਆਂ ਦੇ ਨਾਲ ਵੰਡ ਕੇ ਖਾਂਦਾ ਹੈ, ਦੂਸਰਾ ਇਹ ਤੂੰ ਸੁੱਕੀ ਰੋਟੀ ਖਾ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਹੈ। ਸ਼ੁਕਰਾਨਾ ਬੰਦੇ ਦੀ ਕਿਸਮਤ ਬਦਲ ਦਿੰਦਾ ਹੈ। ਜੋ ਸਭ ਸੁੱਖ ਮਾਣਦੇ ਹੋਏ ਵੀ ਗਿਲੇ ਸ਼ਿਕਵੇ ਕਰਦਾ ਹੈ, ਉਹ ਖਾਲੀ ਰਹਿ ਜਾਂਦਾ ਹੈ। ਇਹ ਕਹਿ ਕੇ ਉਹ ਸੰਤ ਫਕੀਰ ਚੁੱਪ ਹੋ ਗਏ ਤੇ ਜੁੱਤੀ ਉਹਦੇ ਹੱਥ 'ਚ ਫੜਾ ਦਿੱਤੀ ਤੇ gurbani ਦੀਆਂ ਜਾਂ ਕੋਈ ਤੁਕਾਂ ਸਨ, ਉਹ ਪੰਕਤੀਆਂ ਸਨ, ਉਹ ਗੁਣਗੁਣਾ ਰਹੇ ਸਨ। ਜਿੰਨੀ ਦੇਰ ਉਹ ਜੁੱਤੀ ਗੰਢਾ ਰਿਹਾ, ਉਨੀ ਦੇਰ ਉਹ ਸੰਤ ਫਕੀਰ ਬੈਠੇ ਉਹ gurbani ਦੀਆਂ ਜਿਹੜੀਆਂ ਪੰਕਤੀਆਂ ਸਨ ਉਹਨਾਂ ਨੂੰ ਦੁਹਰਾਉਂਦੇ ਰਹੇ। ਮੋਚੀ ਨੂੰ ਉਹ ਪੰਕਤੀਆਂ ਬੜੀਆਂ ਜ਼ਿਆਦਾ ਚੰਗੀਆਂ ਲੱਗੀਆਂ। ਜਦੋਂ ਜੁੱਤੀ ਗੰਢ ਰਿਹਾ ਸੀ ਤੇ ਸੰਤ ਫਕੀਰ ਬਾਬਾ ਜੀ ਦੇ ਪੈਰ 'ਚ ਰੱਖ ਦਿੰਦਾ ਹੈ। ਉਹਨਾਂ ਪਾ ਲਈ ਤੇ ਉਹਨਾਂ ਨੂੰ ਪੈਸਾ ਟਕਾ ਦੇਣ ਲੱਗੇ। ਕਹਿੰਦੇ ਕਿ ਜੀ ਮੈਨੂੰ ਪੈਸੇ ਟਕੇ ਨਾ ਦਿਓ, ਮੈਨੂੰ ਤੁਸੀਂ ਇਹ ਜੋ ਪੰਕਤੀਆਂ ਪੜ੍ਹਦੇ ਹੋ ਇਹ ਮੈਨੂੰ ਦੱਸ ਦਿਓ। ਉਹਨੇ ਇੱਕ ਦੋ ਵਾਰ ਦੱਸੀਆਂ। ਕਹਿੰਦਾ ਐਵੇਂ ਤਾਂ ਯਾਦ ਨਹੀਂ ਹੋਣੀਆਂ, ਵਰਕੇ 'ਤੇ ਤੁਸੀਂ ਲਿਖ ਦਿਓ। ਸੰਤ ਫਕੀਰ ਨੇ ਵਰਕੇ 'ਤੇ ਲਿਖ ਕੇ ਉਹਨੂੰ ਦੇ ਦਿੱਤੀਆਂ। ਹੁਣ ਉਹ ਮੋਚੀ ਨੇ ਉੱਠਦੇ ਬਹਿੰਦੇ ਉਹ ਪੰਕਤੀਆਂ ਉਚਾਰਨ ਕਰਿਆ ਕਰਨੀਆਂ। ਉਹਨੇ ਘਰ ਜਾਣਾ ਤਾਂ ਵੀ ਕੰਮ ਕਰਿਆ ਕਰਨਾ ਤੇ ਜਦੋਂ ਵੀ ਆਸੇ-ਪਾਸੇ ਹੋਣਾ ਉਹਨੇ ਉਹ ਪੰਕਤੀਆਂ ਦਾ ਉਚਾਰਨ ਕਰਿਆ ਕਰਨਾ। ਕਹਿੰਦੇ ਜਦੋਂ ਮਨੁੱਖ ਪਰਮਾਤਮਾ ਦੇ ਨੇੜੇ ਜਾਂਦਾ ਹੈ, ਹਰ ਵਕਤ ਪਰਮਾਤਮਾ ਨੂੰ ਯਾਦ ਕਰਦਾ ਹੈ, ਤਾਂ ਪਰਮਾਤਮਾ ਵੀ ਉਹਨੂੰ ਕੁਝ ਦੇਣ ਤੋਂ ਪਹਿਲਾਂ ਇਮਤਿਹਾਨ ਲੈਂਦਾ ਹੈ। ਇਹ ਸਿਰਫ ਮੁਖ ਤੋਂ ਉਚਾਰਦਾ ਹੈ, ਉਸ ਨੂੰ ਅਸਲ ਵਿੱਚ ਮੰਨਦਾ ਹੈ। ਕਹਿੰਦਾ ਇਮਤਿਹਾਨ ਲੈਣ 'ਚ ਜਿਹੜਾ ਜਦੋਂ ਲੈਂਦੇ ਹਨ, ਜਿਹੜਾ ਪਾਸ ਹੋ ਜਾਂਦਾ ਹੈ ਉਹ ਸਭ ਸੁੱਖ ਮਾਣਦਾ ਹੈ, ਉਹਦੇ ਕੋਲ ਹਰ ਸੁੱਖ ਸੁਵਿਧਾ ਆ ਜਾਂਦੀਆਂ ਨੇ। ਕਹਿੰਦੇ ਐਵੇਂ ਉਹਦੇ ਨਾਲ ਹੋਇਆ। ਪਹਿਲਾਂ ਰਸਤੇ 'ਤੇ ਬੈਠਾ ਸੀ, ਰੋਜ਼ ਕੋਈ ਨਾ ਕੋਈ ਗੰਢ ਤੋਪਾ ਕਰ ਲੈਂਦਾ ਸੀ, ਜਿਸ ਦੇ ਨਾਲ ਉਹਦਾ ਕੋਈ ਫੁਲਕਾ ਚੱਲਦਾ ਪਿਆ ਸੀ। ਕਹਿੰਦੇ ਹੁਣ ਕੀ ਹੋਇਆ, ਇੱਕ ਦੋ ਦਿਨ ਹੋਏ, ਐਵੇਂ ਕਰਦੇ ਕਰਦੇ 4 ਦਿਨ ਲੰਘ ਗਏ ਤੇ ਕੋਈ ਵੀ ਉਹਦੇ ਕੋਲ ਨਾ ਆਇਆ। ਕਹਿੰਦੇ ਜੋ ਕੋਲ ਰਾਸ਼ੀ ਸੀ, ਕਹਿੰਦੇ ਉਹ ਰੋਟੀ ਟੁੱਕ 'ਤੇ ਗੁਜ਼ਾਰ ਦਿੱਤੀ। ਹੁਣ ਅਗਲੇ ਦਿਨ ਕੋਈ ਨਾ ਆਇਆ। ਐਵੇਂ ਕਰਦੇ ਕਰਦੇ 3 ਦਿਨ ਬੀਤ ਗਏ। ਕਹਿੰਦੇ ਘਰ 3 ਦਿਨ ਤੋਂ ਚੁੱਲ੍ਹਾ ਨਾ ਬਲਿਆ ਤੇ ਭੁੱਖ ਜਿਹੜੀ ਸੀ ਉਹਨੇ ਭੁੱਖ ਦੇ ਨਾਲ ਉਹ ਗੁਜ਼ਾਰਾ ਕਰਨ ਲਈ ਕਹਿੰਦੇ ਕਿ ਜਿਹੜਾ ਉਹ ਜਵਾਕ ਸਨ ਉਹ ਭੁੱਖੇ ਸਨ ਉਹਦੇ। ਸ਼ਾਮ ਨੂੰ ਜਦੋਂ ਘਰ ਗਿਆ ਤਾਂ ਘਰ ਵਾਲੀ ਕਹਿੰਦੀ ਕਿ ਅੱਜ ਕੁਝ ਲੈ ਕੇ ਆਏ ਹੋ? ਅੱਗੋਂ ਕਿਹਾ ਕਿ ਅੱਜ ਵੀ ਕੁਝ ਵੀ ਖਾਣ ਨੂੰ ਨਹੀਂ ਹੈ। ਉਹ ਕਹਿੰਦੀ ਕਿ ਇੱਕ ਗੱਲ ਮੰਨੋਗੇ, ਉਹ ਸਾਹਮਣੇ ਜਿਹੜਾ ਘਰ ਹੈ ਉਹਨਾਂ ਦੇ ਘਰ ਅੱਜ ਵਿਆਹ ਸ਼ਾਦੀ ਹੈ, ਉਹਨਾਂ ਦੇ ਘਰ ਬੜੇ ਸਾਰੇ ਪਕਵਾਨ ਬਣੇ ਨੇ, ਆਹ ਭਾਂਡਾ ਲੈ ਜਾਓ ਤੇ ਉਹਨਾਂ ਨੂੰ ਆਪਣੀ ਮਜਬੂਰੀ ਦੱਸੋ, ਉਹਨਾਂ ਕੋਲ ਕੁਝ ਖਾਣ ਨੂੰ ਲੈ ਆਓ, ਜੇ ਖਾਣ ਨੂੰ ਨਾ ਦਿੱਤਾ ਤੇ ਕੁਝ ਪੈਸੇ ਲੈ ਆਇਓ, ਆਪਾਂ ਉਹਨਾਂ ਨੂੰ ਉਹ ਰਾਸ਼ੀ ਵਾਪਸ ਕਰ ਦਿਆਂਗੇ। ਉਹ ਕਹਿੰਦਾ ਕਿ ਮੈਂ ਨਹੀਂ ਜਾਣਾ। ਪਰ ਜਦੋਂ ਆਪਣੇ ਬੱਚਿਆਂ ਦੀ ਐਵੇਂ ਤਰਸ ਦੀ ਨਿਗਾਹ ਨਾਲ ਦੇਖਦਾ ਹੈ ਤਾਂ ਉਹਨਾਂ ਦਾ ਮੁਖ ਦੇਖਦਾ ਹੈ ਕਿ ਭੁੱਖ ਦੇ ਨਾਲ ਉਹ ਬੇਬਸ ਹੋ ਕੇ ਖੜ੍ਹੇ ਨੇ ਅਤੇ ਉੱਧਰ ਜਾਣ ਦਾ ਉਹ ਮਨ ਬਣਾ ਲੈਂਦਾ ਹੈ। ਕਹਿੰਦੇ ਜਦੋਂ ਉਹਨਾਂ ਦੇ ਘਰ ਗਿਆ ਤੇ ਘਰ ਜਾ ਕੇ ਇੱਕ ਪਾਸੇ ਖੜ੍ਹ ਕੇ ਉਹਨੂੰ ਆਵਾਜ਼ ਲਗਾਈ। ਕਹਿੰਦਾ ਕਿ ਜਦੋਂ ਆਵਾਜ਼ ਲਗਾਈ ਤਾਂ ਅੱਗੋਂ ਬਾਹਰ ਆਇਆ। ਉਹਨੂੰ ਇਹ ਸਾਰੀ ਗੱਲ ਦੱਸਦਾ ਹੈ ਕਿ ਮੇਰੇ ਬੱਚੇ ਐਵੇਂ ਭੁੱਖੇ ਹਨ, ਭੁੱਖ ਦੇ ਨਾਲ ਵਿਲਕ ਰਹੇ ਹਨ, ਮੈਨੂੰ ਥੋੜ੍ਹਾ ਜਿਹਾ ਤੁਹਾਡੇ ਘਰ ਦਾ ਰਾਸ਼ਨ ਚਾਹੀਦਾ ਹੈ।
ਜਿਹੜਾ ਮੈਂ ਆਪਣੇ ਜਵਾਕਾਂ ਦੇ ਮੂੰਹ ਦੇ ਵਿੱਚ ਪਾ ਸਕਾਂ। ਅੱਗੋਂ ਕਹਿੰਦਾ ਕਿ ਜੇ ਤੂੰ ਨਹੀਂ ਵੀ ਦੇਣਾ ਤਾਂ ਕੁਝ ਪੈਸੇ ਦੇ ਦਿਓ ਤੇ ਉਹ ਪੈਸੇ ਮੈਂ ਤੇਰੇ ਕੁਝ ਦਿਨਾਂ ਦੇ ਬਾਅਦ ਤੈਨੂੰ ਵਾਪਸ ਕਰ ਦਿਆਂਗਾ। ਅੱਗੋਂ ਜਿਹੜਾ ਮਨੁੱਖ ਸੀ ਅੱਗੋਂ ਕਹਿੰਦਾ ਕਿ ਦੇਖ, ਅਜੇ ਤੇ ਹੁਣੇ ਦੇਗਾਂ ਚੜ੍ਹੀਆਂ ਹਨ ਤੇ ਤੂੰ ਮੰਗਣ ਦੇ ਲਈ ਆ ਵੀ ਗਿਆ ਹੈ। ਮੈਂ ਤੇਰੇ ਵਰਗੇ ਮੰਗਤਿਆਂ ਲਈ ਨਹੀਂ ਇਹ ਖਾਣਾ ਬਣਾਇਆ, ਮੈਂ ਆਪਣੇ ਜਿਹੜੇ ਆਉਣ ਵਾਲੇ ਮਹਿਮਾਨ ਹਨ ਉਹਨਾਂ ਦੇ ਲਈ ਰਸਦ ਪਾਣੀ ਬਣਾਇਆ ਹੈ, ਤੇਰੇ ਵਰਗਿਆਂ ਦੇ ਲਈ ਨਹੀਂ। ਤੈਨੂੰ ਪੈਸੇ ਦਿੰਦਾ ਹਾਂ, ਤੂੰ ਕੱਲ੍ਹ ਨੂੰ ਵਾਪਸ ਨਾ ਕਰੇ ਤੇ ਤੇਰੇ ਵਰਗੇ ਫਕੀਰ ਫੱਕਰ ਦਾ ਕੀ ਪਤਾ। ਉਹਨੇ ਇਹਨਾਂ ਨੂੰ ਬੜੀ ਜ਼ੋਰ ਦੀ ਧੱਕਾ ਮਾਰਿਆ। ਕਹਿੰਦੇ ਗਲੀ ਦੇ ਵਿੱਚ ਇੱਟ ਪਈ ਸੀ, ਉਹਦੇ ਸਿਰ ਦੇ ਉੱਤੇ ਜਾ ਕੇ ਵੱਜੀ ਤੇ ਆਪ ਉਹ ਧੱਕਾ ਮਾਰ ਕੇ ਉਹ ਦਰ ਬੰਦ ਕਰਕੇ ਤੇ ਚਲਾ ਗਿਆ। ਕਹਿੰਦੇ ਉਸੇ ਸਮੇਂ ਇੱਕ ਸੰਤ ਫਕੀਰ ਜਿਹੜਾ ਉੱਥੇ ਘਰ ਬਣਿਆ ਹੋਇਆ ਸੀ, ਕਹਿ ਲਓ ਉੱਥੇ ਬੜੀ ਸਾਰੀ ਸੰਗਤ ਸ਼ਾਮ ਨੂੰ ਇਕੱਠੀ ਹੁੰਦੀ ਸੀ। ਕਹਿੰਦੇ ਉੱਥੇ ਜਦੋਂ ਆਵਾਜ਼ ਆਉਣ ਲੱਗੀ ਤੇ ਉੱਥੇ ਕਥਾ ਕੀਰਤਨ ਹੋਣ ਡਿਆ ਸੀ। ਕਹਿੰਦੇ ਉੱਥੇ ਜਾ ਕੇ ਇਹ ਚਲਾ ਗਿਆ। ਕਹਿੰਦੇ ਬੜੀ ਸਾਰੀ ਸੰਗਤ ਬੈਠੀ ਸੀ ਤੇ ਪਿੱਛੇ ਹੀ ਖੜ੍ਹਾ ਹੋ ਗਿਆ। ਕਹਿੰਦਾ ਉਸ ਸਮੇਂ ਉਹ ਪਰਮਾਤਮਾ ਅੱਗੇ ਅਰਦਾਸ ਕਰਦੇ ਪਏ ਸੀ। ਕਹਿੰਦੇ ਹੌਲੀ ਹੌਲੀ ਉੱਥੇ ਸਾਰੇ ਚਲੇ ਗਏ। ਕਹਿੰਦੇ ਉਹ ਪਰਮਾਤਮਾ ਦੇ ਉੱਥੇ ਬੈਠ ਕੇ ਅਰਦਾਸ ਕਰਨ ਲੱਗਾ। ਕਹਿੰਦਾ, ਪਰਮਾਤਮਾ, ਮੈਂ ਸੁਣਿਆ ਸੀ ਕਿ ਜੋ ਸ਼ੁਕਰਾਨਾ ਕਰਦਾ ਹੈ ਉਹਦੀ ਕਿਸਮਤ ਬਦਲ ਜਾਂਦੀ ਹੈ, ਉਹਦੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਨੇ ਤੇ ਮੈਂ ਦੋ ਸਮੇਂ ਸ਼ੁਕਰਾਨਾ ਕਰਦਾ ਹਾਂ, ਉਹਦੀ ਸਜ਼ਾ ਮੈਨੂੰ ਦਿੱਤੀ ਹੈ। ਹੇ ਪਰਮਾਤਮਾ, ਤੁਸੀਂ ਮੇਰੇ ਜਨਮਾਂ 'ਚ ਜਿਹੜੀ ਗਰੀਬੀ ਲਿਖੀ ਹੈ ਉਹ ਮੈਨੂੰ ਦਿਓ। ਮੇਰੇ ਬੱਚੇ ਅੱਜ ਭੁੱਖ ਨਾਲ ਜਿਹੜੇ ਵਿਲਕ ਰਹੇ ਨੇ ਤੇ ਉਹਨਾਂ ਲਈ ਕੁਝ ਕਰੋ। ਮੈਂ ਤੁਹਾਡੇ ਦਰ 'ਤੇ ਆਇਆ ਹਾਂ, ਤੁਹਾਡੇ ਦਰ 'ਤੇ ਕੀਤੀ ਅਰਦਾਸ ਕਦੀ ਖਾਲੀ ਨਹੀਂ ਜਾਂਦੀ ਤੇ ਮੈਂ ਚਾਹੁੰਦਾ ਹਾਂ ਮੇਰੇ ਹਿੱਸੇ ਦਾ ਜੋ ਮੇਰੀ ਝੋਲੀ ਪਾ ਦਿਓ। ਇੰਨਾ ਉੱਚੀ ਉੱਚੀ ਉਹ ਬੋਲੀ ਜਾਂਦਾ ਸੀ। ਕਹਿੰਦੇ ਕਿ ਇੰਨੇ ਨੂੰ ਉੱਥੇ ਇੱਕ ਸੇਠ ਲੰਘਦਾ ਪਿਆ ਸੀ। ਉਹ ਸੇਠ ਉਹਦੀ ਇੰਨੀ ਹਿਲਾਉਣ ਭਰੀ ਆਵਾਜ਼ ਸੁਣ ਕੇ ਉੱਥੋਂ ਪਿੱਛੇ ਖੜ੍ਹਾ ਹੋ ਗਿਆ ਤੇ ਜਦੋਂ ਇਹ ਆਪਣੀ ਇਬਾਦਤ ਤੋਂ ਅਰਦਾਸ ਤੋਂ ਖੜ੍ਹਾ ਹੋ ਗਿਆ ਤਾਂ ਫਿਰ ਇਹਦੇ ਨਾਲ ਗੱਲ ਕਰਨ ਲੱਗਾ। ਕਹਿੰਦਾ ਕਿ ਕੁਝ ਸਮੇਂ ਬਾਅਦ ਉਹਦੇ ਮੱਥੇ ਤੋਂ ਐਵੇਂ ਖੂਨ ਵਗਦਿਆਂ ਅਰਦਾਸ 'ਚੋਂ ਖੜ੍ਹਾ ਹੋਇਆ। ਕਹਿੰਦਾ ਕਿ ਮਨੁੱਖ ਦੇ ਹੰਝੂ ਵਗਦੇ ਹੋਣ ਤਾਂ ਦਿਲੋਂ ਅਰਦਾਸ ਨਿਕਲਦੀ ਹੈ ਤੇ ਉਹ ਅਰਦਾਸ ਧੁਰ ਦਰਗਾਹ ਤੱਕ ਪਹੁੰਚਦੀ ਹੈ। ਕਹਿੰਦੇ ਖੜ੍ਹਾ ਹੋ ਕੇ ਉਹ ਘਰ ਜਾਣ ਹੀ ਲੱਗਦਾ ਹੈ। ਇੰਨੇ ਨੂੰ ਉਹ ਸੇਠ ਉਹਦੇ ਕੋਲ ਆਉਂਦਾ ਹੈ, ਉਹਨੂੰ ਸਾਰੀ ਗੱਲ ਦੱਸਦਾ ਹੈ। ਕਹਿੰਦਾ, ਮੈਂ ਤੁਹਾਡੇ ਇਲਾਕੇ 'ਚ ਨਵਾਂ ਹਾਂ, ਮੈਂ ਇੱਥੇ ਜਿਹੜਾ ਸੀ ਇੱਥੇ ਵਪਾਰ ਕਰਨ ਆਇਆ ਸੀ। ਵਪਾਰ ਕਰਨ ਦੇ ਲਈ ਜਿਸ ਨਾਲ ਵਪਾਰ ਕਰਨਾ ਸੀ ਉਹ ਅਕਾਲ ਚਲਾਣਾ ਕਰ ਗਿਆ ਹੈ, ਜਿਸ ਨੇ ਇੱਥੋਂ ਬਾਰੇ ਦੱਸਣਾ ਸੀ। ਜੇਕਰ ਤੁਸੀਂ ਮੇਰੇ ਨਾਲ ਮੈਨੂੰ ਇੱਥੋਂ ਦਾ ਸਾਰਾ ਕੁਝ ਦੱਸੋ, ਮੇਰੇ ਨਾਲ ਕੰਮ ਕਰੋ ਤੇ ਮੈਂ ਬਣਦੀ ਰਾਸ਼ੀ ਤੁਹਾਨੂੰ ਜ਼ਰੂਰ ਦੇਵਾਂਗਾ। ਉਹ ਕਹਿੰਦਾ, ਜੀ ਠੀਕ ਹੈ। ਉਹ ਕਹਿੰਦਾ, ਮੈਂ ਤੁਹਾਡੇ ਨਾਲ ਕੰਮ ਜ਼ਰੂਰ ਕਰਾਂਗਾ।
ਜਦੋਂ ਕਿਹਾ ਤੇ ਉਹਨੇ ਫਿਰ ਪਰਮਾਤਮਾ ਅੱਗੇ ਹੱਥ ਜੋੜ ਕੇ ਸ਼ੁਕਰਾਨਾ ਕੀਤਾ। ਉਹ ਕਹਿੰਦਾ, ਆਪਾਂ ਇੱਥੋਂ ਥੋੜ੍ਹੀ ਦੂਰੀ 'ਤੇ ਵਪਾਰ ਕਰਨਾ ਹੈ। ਉਹ ਕਹਿੰਦਾ, ਮੈਂ ਆਪਣੇ ਘਰ ਦੱਸ ਆਵਾਂ। ਜਦੋਂ ਉਹਨੇ ਇੰਨਾ ਕਿਹਾ ਤਾਂ ਸੇਠ ਨੇ ਕੁਝ ਪੈਸੇ ਕੱਢੇ ਤੇ ਉਹਦੀ ਤਲੀ 'ਤੇ ਰੱਖ ਦਿੱਤੇ ਤੇ ਉਹ ਰਸਦ ਪਾਣੀ ਬੜਾ ਕੁਝ ਲੈ ਕੇ ਤੇ ਆਪਣੇ ਘਰ ਚਲਾ ਗਿਆ, ਉਹਨੂੰ ਕਹਿ ਕੇ ਕਿ ਮੈਂ ਕੁਝ ਦਿਨਾਂ ਵਿੱਚ ਵਾਪਸ ਆ ਜਾਵਾਂਗਾ। ਕਹਿੰਦੇ ਉਸ ਦੇ ਨਾਲ ਉਹਨੇ ਵਪਾਰ ਕੀਤਾ, ਇੰਨੀ ਇਮਾਨਦਾਰੀ ਦੇ ਨਾਲ ਕੀਤਾ, ਸੇਠ ਬੜਾ ਜ਼ਿਆਦਾ ਖੁਸ਼ ਹੋਇਆ। ਕਹਿੰਦੇ ਜਦੋਂ ਵਪਾਰ ਚੱਲ ਗਿਆ ਤੇ ਉਹਨੇ ਬਹੁਤ ਸਾਰੀਆਂ ਚੀਜ਼ਾਂ ਦੇ ਹੁਨਰ ਵੀ ਸਿੱਖ ਲਏ ਤੇ ਉਹਨੂੰ ਉਹਦੀ ਬਣਦੀ ਰਾਸ਼ੀ ਉਹ ਮਿਲਦੀ ਰਹੀ। ਸੇਠ ਹੁਣ ਵਪਾਰ ਕਰਕੇ ਸਾਲ ਦੋ ਸਾਲ ਬਾਅਦ ਆਪਣੇ ਇਲਾਕੇ ਵਾਪਸ ਚਲਾ ਗਿਆ ਤੇ ਉਹਦੀ ਸਾਰਿਆਂ ਦੇ ਨਾਲ ਜਾਣ ਪਹਿਚਾਣ ਵੀ ਹੋ ਗਈ। ਕਹਿੰਦੇ ਹੁਣ ਉਹਨੇ ਉਹੀ ਵਪਾਰ ਕਰਨਾ ਆਰੰਭ ਕੀਤਾ। ਦੇਖਦੇ ਹੀ ਦੇਖਦੇ ਉਹਦੇ ਦਿਨ ਬਦਲਣੇ ਆਰੰਭ ਹੋ ਗਏ। ਕਹਿੰਦੇ ਪਰ ਉਹਨੇ ਉਹਦੀਆਂ ਜਿਹੜੀਆਂ ਦੋ ਪੰਕਤੀਆਂ ਉਚਾਰਨ ਕਰਦਾ ਸੀ, ਉਹਨੇ ਉਹ ਕਰਨੀਆਂ ਨਾ ਛੱਡੀਆਂ। ਦੂਸਰਾ, ਉਹਨੇ ਆਪਣੇ ਪੁੱਤ ਨੂੰ, ਆਪਣੇ ਬੱਚੇ ਨੂੰ ਕਿਹਾ ਕਿ ਉਸ ਪਿੱਪਲ ਦੀ ਥਾਂ 'ਤੇ ਤੁਸੀਂ ਜ਼ਰੂਰ ਜਾ ਕੇ ਉੱਥੇ ਰੋਟੀ ਪ੍ਰਸ਼ਾਦਾ ਉਵੇਂ ਹੀ ਪਾ ਕੇ ਆਇਆ ਕਰੋ। ਕਹਿੰਦੇ ਹੁਣ ਹੌਲੀ ਹੌਲੀ ਦਿਨ ਬਦਲਣ ਲੱਗੇ। ਕਹਿੰਦੇ ਉਹਨੇ ਬੜਾ ਵੱਡਾ ਆਪਣਾ ਘਰ ਬਣਾਇਆ ਤੇ ਘਰ ਬਾਹਰ ਵੀ ਉਹਨੇ ਉਹ ਪੰਕਤੀਆਂ ਦਾ ਉਚਾਰਨ ਕੀਤਾ। ਕਹਿੰਦੇ ਇੱਕ ਦਿਨ ਸ਼ਾਮ ਦੇ ਸਮੇਂ ਬਾਹਰ ਖੜ੍ਹਾ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਬੂਹੇ 'ਤੇ ਕਿਸੇ ਨੇ ਦਸਤਕ ਦਿੱਤੀ। ਕਹਿੰਦਾ ਕਿ ਉਹਨਾਂ ਦਾ ਇੱਕ ਕੰਮ ਕਰਨ ਵਾਲਾ ਜਾਗਦਾ ਪਿਆ ਸੀ। ਉਹਨੇ ਉਸ ਨੂੰ ਅੰਦਰ ਬੁਲਾਇਆ, ਉਹਨੂੰ ਬਦਲਣ ਲਈ ਕੱਪੜੇ ਦਿੱਤੇ, ਰੋਟੀ ਦਿੱਤੀ। ਕਹਿੰਦੇ ਕਿ ਉਹ ਇੱਕ ਪਾਸੇ ਖੜ੍ਹਾ ਹੋ ਕੇ ਜਿਹੜਾ ਉਹਨਾਂ ਦਾ ਕੰਮ ਵਾਲਾ ਸੀ, ਉਹ ਰੋਣ ਲੱਗ ਗਿਆ। ਕਹਿੰਦਾ ਕਿ ਇਹ ਜਦੋਂ ਜਿਹੜਾ ਜੁੱਤੀਆਂ ਗੰਢਦਾ ਸੀ ਉਹਦੇ ਕੋਲ ਗਿਆ ਤੇ ਪੁੱਛਦਾ, ਤੂੰ ਰੋਣ ਕਿਉਂ ਡਿਆ ਹੈ? ਕਹਿੰਦਾ ਕਿ ਉਹ ਜਿਹੜਾ ਸਾਹਮਣੇ ਮਨੁੱਖ ਬੈਠਾ ਹੈ, ਮੈਂ ਉਸ ਸੇਠ ਦੇ ਘਰ ਕੰਮ ਕਰਿਆ ਕਰਦਾ ਸੀ। ਕਹਿੰਦੇ ਇੱਕ ਸ਼ਾਮ ਮੇਰੇ ਪੁੱਤ ਨੂੰ ਬੜਾ ਤੇਜ਼ ਬੁਖਾਰ ਹੋ ਗਿਆ, ਮੈਂ ਪਿੰਡ ਵਾਲੇ ਵੈਦ ਕੋਲ ਲੈ ਕੇ ਗਿਆ। ਉਹਨੇ ਕਿਹਾ ਕਿ ਤੇਰਾ ਪੁੱਤ ਇੱਥੋਂ ਨਹੀਂ ਠੀਕ ਹੋਣਾ, ਤੂੰ ਜਾ, ਤੈਨੂੰ ਵੱਡੇ ਜਿਹੜਾ ਨਗਰ ਹੈ ਉੱਥੇ ਲੈ ਕੇ ਜਾ, ਉੱਥੋਂ ਠੀਕ ਹੋਏਗਾ। ਕਹਿੰਦੇ ਮੇਰੇ ਕੋਲ ਰਾਸ਼ੀ ਨਹੀਂ ਸੀ, ਮੈਂ ਇਹਦੇ ਕੋਲ ਗਿਆ ਤੇ ਪੈਸੇ ਮੰਗੇ, ਪਰ ਇਹਨੇ ਮੈਨੂੰ ਸਾਫ਼ ਇਨਕਾਰ ਕਰ ਦਿੱਤਾ ਤੇ ਇਹਦੇ ਇਨਕਾਰ ਨੇ ਇਹਨੇ ਪੈਸੇ ਨਾ ਦਿੱਤੇ ਤੇ ਮੇਰਾ ਪੁੱਤ ਅੱਜ ਕਾਲ ਚਲਾਣਾ ਕਰ ਗਿਆ ਹੈ ਤੇ ਉਹਦਾ ਦੁੱਖ ਮੈਨੂੰ ਇਹਨੂੰ ਵੇਖ ਕੇ ਫਿਰ ਉਜਾਗਰ ਹੋ ਗਿਆ ਹੈ। ਉਹ ਕਹਿੰਦਾ ਕਿ ਕੋਈ ਨਾ, ਪਰਮਾਤਮਾ ਜੋ ਕਰਦਾ ਹੈ ਭਲੇ ਲਈ ਹੀ ਕਰਦਾ ਹੈ, ਤੇਰੇ ਲਈ ਕੁਝ ਹੋਰ ਸੋਚਿਆ ਹੋਏਗਾ, ਪਰਮਾਤਮਾ ਦੀ ਰਜ਼ਾ 'ਤੇ ਰਹੋ, ਕਿਸੇ ਵੀ ਗੱਲ ਦਾ ਸ਼ੱਕ ਨਹੀਂ ਕਰੀਦਾ। ਇਹ ਦੁੱਖ ਔਲਾਦ ਤੇਰੇ ਤੋਂ ਦੂਰ ਹੋ ਗਈ ਹੈ, ਇਹ ਦੁੱਖ ਭਾਵੇਂ ਬਹੁਤ ਵੱਡਾ ਹੈ। ਜਦੋਂ ਇਹ ਅੱਗੇ ਜਾ ਕੇ ਦੇਖਦਾ ਹੈ ਤਾਂ ਇਹ ਉਹੀ ਗੁਆਂਢੀ ਸੀ ਜਿਸ ਨੇ ਧੱਕਾ ਦਿੱਤਾ ਸੀ। ਇਹਦੇ ਕੋਲ ਗਿਆ ਤੇ ਇਹਦੇ ਕੋਲ ਜਦੋਂ ਪ੍ਰਸ਼ਾਦਾ ਪਾਣੀ ਮੰਗਿਆ ਸੀ ਜਾਂ ਪੈਸੇ ਮੰਗੇ ਸੀ, ਤੇ ਇਸ ਨੇ ਧੱਕਾ ਮਾਰਿਆ ਤੇ ਇਸ ਦੇ ਸੱਟ ਵੱਜ ਗਈ ਸੀ। ਹੁਣ ਇਸ ਨੇ ਇਸ ਦੀ ਹਾਲਤ ਪੁੱਛੀ ਤੇ ਇਹ ਦੱਸਣ ਲੱਗਾ ਕਿ ਜਿਹੜੀ ਔਲਾਦ ਸੀ, ਉਹ ਮੇਰੀ ਔਲਾਦ ਮਾੜੀ ਨਿਕਲੀ ਹੈ ਤੇ ਮੇਰੀ ਜਿਹੜੀ ਪਤਨੀ ਹੈ, ਉਹ ਅਕਾਲ ਚਲਾਣਾ ਕਰ ਗਈ ਹੈ। ਹੁਣ ਮੇਰੇ ਕੋਲ ਕੱਖ ਨਹੀਂ ਰਿਹਾ। ਮੈਂ ਦਰ ਦਰ ਭਟਕਦਾ ਹਾਂ, ਬੂਹੇ ਖੜਕਾਉਂਦਾ ਹਾਂ, ਪਰ ਕਿਸੇ ਨੇ ਮੇਰਾ ਦਰ ਨਹੀਂ ਖੋਲ੍ਹਿਆ ਤੇਰੇ ਦਰ ਤੋਂ ਇਲਾਵਾ। ਜਦੋਂ ਉਹ ਕਹਿੰਦਾ ਕਿ ਮੈਂ ਤੇਰੇ ਦਰ ਆ ਕੇ ਕੁਝ ਖਾਣ ਨੂੰ ਮਿਲਿਆ ਤੇ ਉਸ ਤੋਂ ਮਾਫੀ ਮੰਗਦਾ ਹੈ। ਇੰਨੇ ਨੂੰ ਇਹਦਾ ਉਹੀ ਕੰਮ ਵਾਲਾ ਕੋਲ ਆਉਂਦਾ ਹੈ। ਉਹ ਕਹਿੰਦਾ ਕਿ ਸੇਠ ਜੀ, ਮੈਂ ਤੁਹਾਨੂੰ ਇਹ ਗੱਲ ਕਹਿਣੀ ਭੁੱਲ ਗਿਆ ਸੀ। ਮੈਂ ਹਮੇਸ਼ਾ ਸੋਚਦਾ ਸੀ ਕਿ ਜਿਹੜੀਆਂ ਇਹ ਦੋ ਪੰਕਤੀਆਂ ਤੁਸੀਂ ਉਚਾਰਨ ਕਰਦੇ ਹੋ ਤੇ ਦੂਜਾ ਤੁਸੀਂ ਬਾਹਰ ਆਪਣੇ ਵੱਡੇ ਮਤਲਬ ਸ਼ਬਦਾਂ ਵਿੱਚ ਲਿਖਵਾਇਆ ਹੋਇਆ ਹੈ, ਇਹਦਾ ਕੀ ਅਰਥ ਹੈ ਤੇ ਅੱਜ ਉਹਦਾ ਅਰਥ ਵੀ ਮੈਂ ਜਾਣਨਾ ਚਾਹੁੰਦਾ ਹਾਂ। ਇਹ ਕਹਿ ਕੇ ਉਹ ਚਲਾ ਗਿਆ। ਹੁਣ ਕੀ ਸੀ ਤੇ ਹੁਣ ਉਹ ਕਹਿੰਦਾ ਕਿ ਮੈਨੂੰ ਕੋਈ ਕੰਮ ਕਾਰ ਦੇ ਦਿਓ। ਉਹਨੇ ਕਿਹਾ ਕਿ ਨਹੀਂ, ਤੂੰ ਸੇਠ ਬੰਦਾ, ਤੂੰ ਕਾਰੋਬਾਰ ਕਰਨਾ ਚਾਹੁੰਦਾ ਹੈ। ਉਹਨੇ ਧਨ ਰਾਸ਼ੀ ਦਿੱਤੀ ਤੇ ਉਹ ਧਨ ਰਾਸ਼ੀ ਦੇ ਸਦਕੇ ਕਹਿੰਦਾ, ਤੂੰ ਦੁਬਾਰਾ ਵਪਾਰ ਸ਼ੁਰੂ ਕਰ, ਤੂੰ ਕਿਸੇ ਦੇ ਥੱਲੇ ਕੰਮ ਨਾ ਕਰ। ਉਹਨੂੰ ਦੇ ਕੇ ਉੱਥੋਂ ਵਿਦਾ ਕਰ ਦਿੱਤਾ। ਉਸ ਸਮੇਂ ਉਹ ਮਨੁੱਖ ਨੇ ਕਿਹਾ ਕਿ ਇਹ ਦੋ ਪੰਕਤੀਆਂ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਹੈ। ਇਹ ਦੋ ਪੰਕਤੀਆਂ ਨੇ ਮੇਰੀ ਜ਼ਿੰਦਗੀ ਨੂੰ ਫਰਸ਼ ਤੋਂ ਅਰਸ਼ 'ਤੇ ਬਿਠਾ ਦਿੱਤਾ ਹੈ। ਜੇ ਆਪਾਂ ਵੀ ਇਹਨਾਂ ਦੋ ਪੰਕਤੀਆਂ ਨੂੰ ਆਪਣੇ ਮਨ 'ਚ ਵਸਾ ਲੈਂਦੇ ਹਾਂ ਤੇ ਇਹਨਾਂ ਦੇ ਅਨੁਸਾਰ ਕੰਮ ਕਰਦੇ ਹਾਂ ਤੇ ਜ਼ਿੰਦਗੀ ਦੇ ਵਿੱਚ ਸੁੱਖ ਲਾਜ਼ਮੀ ਹੀ ਆਉਣਗੇ। ਜੋ ਮਨੁੱਖ ਪਰਮਾਤਮਾ ਦੀ ਬਾਣੀ ਤੇ ਲੜ ਲੱਗਦਾ ਹੈ, ਪਰਮਾਤਮਾ ਉਸਦੇ ਦਿਨ ਜ਼ਰੂਰ ਫੇਰਦੇ ਹਨ ਤੇ ਜੋ ਮਾੜੀ ਨੀਅਤ ਰੱਖਦੇ ਹਨ, ਉਹਦਾ ਘਰ ਹਮੇਸ਼ਾ ਖਾਲੀ ਹੋ ਜਾਂਦਾ ਹੈ। ਜੋ ਦਿਲ ਦੇ ਦਰਵਾਜ਼ੇ ਨੇਕ ਰੱਖਦੇ ਹਨ, ਪਰਮਾਤਮਾ ਉਹਨਾਂ ਦਾ ਸਾਥ ਜ਼ਰੂਰ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।